ਮੈਂ ਰਜਿੰਦਰ ਕੌਰ ਬੱਬੂ, ਤੁਸੀਂ ਦੇਖ ਰਹੇ ਹੋ Hoshiarpur Focus. ਪੰਜਾਬ ਦੀਆਂ ਧੀਆਂ ਮੁੰਡਿਆਂ ਨਾਲੋਂ ਘੱਟ ਨਹੀਂ, ਸਾਬਿਤ ਕਰ ਦਿੱਤਾ ਬੇਟੀ ਸੰਦੀਪ ਕੌਰ ਨੇ। ਪਿੰਡ ਮਨਸੂਰਪੁਰ ਦੀ ਧੀ ਸੰਦੀਪ ਕੌਰ ਨੇ ਸੋਫਟਵੇਅਰ ਡਿਵਲਪਮੈਂਟ ਡਿਗਰੀ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਕੀਤਾ ਮਾਤਾ - ਪਿਤਾ ਤੇ ਇਲਾਕੇ ਦਾ ਨਾਂਅ ਰੋਸ਼ਨ। ਇਸ ਖੁਸ਼ੀ ਦੇ ਮੌਕੇ ਤੇ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਮੁਕੇਰੀਆਂ ਦੇ ਹਲਕਾ ਇੰਚਾਰਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਤੇ ਆਪਣੇ ਸਾਥੀ ਮਾਸਟਰ ਸੇਵਾ ਸਿੰਘ ਬਲਾਕ ਪ੍ਰਧਾਨ ਤੇ ਸੁਰਿੰਦਰ ਸਿੰਘ ਪੱਪਾ ਨਾਲ ਪਿੰਡ ਮਨਸੂਰਪੁਰ ਦਵਿੰਦਰ ਸਿੰਘ ਪੱਪੂ ਸਪੁੱਤਰ ਨਿਰੰਜਨ ਸਿੰਘ ਦੇ ਘਰ ਪਹੁੰਚ ਕੇ ਬੇਟੀ ਸੰਦੀਪ ਕੌਰ ਤੇ ਪਰਿਵਾਰ ਨਾਲ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੇਟੀ ਸੰਦੀਪ ਕੌਰ ਨੇ ਆਪਣੇ ਮਾਤਾ - ਪਿਤਾ, ਪਿੰਡ ਮਨਸੂਰਪੁਰ ਦਾ ਨਾਂਅ ਰੋਸ਼ਨ ਕੀਤਾ ਹੈ, ਉੱਥੇ ਹੀ ਇਲਾਕੇ ਦਾ ਨਾਂਅ ਵੀ ਰੋਸ਼ਨ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਬੇਟੀ ਸੰਦੀਪ ਕੌਰ ਪਿਤਾ ਬਲਵਿੰਦਰ ਸਿੰਘ, ਮਾਤਾ ਕੰਵਲਜੀਤ ਕੌਰ ਪਿੰਡ ਮਨਸੂਰਪੁਰ ਦੀ ਜੋ ਕਿ ਇੱਕ ਗਰੀਬ ਪਰਿਵਾਰ ਦੀ ਧੀ ਹੈ। ਸੰਦੀਪ ਕੌਰ ਨੇ ਕਿਹਾ ਹੈ ਕਿ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ ਤੇ ਮੇਰੇ ਮਾਤਾ - ਪਿਤਾ ਤੇ ਵੱਡੀ ਭੈਣ ਦਵਿੰਦਰ ਕੌਰ ਨੇ ਪੜ੍ਹਾਈ ਵਿੱਚ ਬਹੁਤ ਮਦਦ ਕੀਤੀ ਤੇ ਇਸ ਮਦਦ ਕਰਕੇ ਮੈਂ ਅੱਜ ਸੋਫਟਵੇਅਰ ਡਿਵਲਪਮੈਂਟ ਵਿੱਚ ਡਿਗਰੀ ਹਾਸਲ ਕਰਕੇ ਜੋ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਇਸ ਦਾ ਸਿਹਰਾ ਮੇਰੇ ਘਰ ਵਾਲਿਆਂ ਤੇ ਜਾਂਦਾ ਹੈ। ਇਸ ਮੌਕੇ ਤੇ ਬੇਟੀ ਸੰਦੀਪ ਕੌਰ ਦੀ ਮਾਤਾ ਕੰਵਲਜੀਤ ਕੌਰ ਨੇ ਕਿਹਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਬੇਟੀ ਸੰਦੀਪ ਕੌਰ ਸੋਫਟਵੇਅਰ ਡਿਵਲਪਮੈਂਟ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਜੋ ਸਾਨੂੰ ਮਾਣ ਬਖਸ਼ਿਆ ਹੈ, ਇਹ ਸਭ ਇਸ ਦੀ ਮਿਹਨਤ ਤੇ ਲਗਨ ਦਾ ਫਲ ਹੈ। ਇਸ ਮੌਕੇ ਤੇ ਪਿੰਡ ਮਨਸੂਰਪੁਰ ਵਾਸੀਆਂ ਨੇ ਬੇਟੀ ਸੰਦੀਪ ਕੌਰ ਤੇ ਉਸਦੇ ਪਰਿਵਾਰ ਨਾਲ ਖੁਸ਼ੀ ਜ਼ਾਹਿਰ ਕਰਦਿਆਂ ਵਧਾਈ ਦਿੱਤੀ। ਇਸ ਖੁਸ਼ੀ ਦੇ ਮੌਕੇ ਤੇ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ, ਗੁਲਸ਼ਨ ਸਿੰਘ ਆੜ੍ਹਤੀਆ, ਮਾਸਟਰ ਸੇਵਾ ਸਿੰਘ, ਸੁਰਿੰਦਰ ਸਿੰਘ ਪੱਪਾ, ਸਰਪੰਚ ਸੁਰਿੰਦਰ ਸਿੰਘ ਪਿੰਡ ਪੰਜਢੇਰਾ, ਬਲਵਿੰਦਰ ਕੌਰ ਕੱਲੀਆਂ, ਸਰਪੰਚ ਨਰਿੰਦਰ ਸਿੰਘ ਮੁਲਤਾਨੀ ਪਿੰਡ ਮੁਰਾਦਪੁਰ ਅਵਾਨਾ, ਸਰਪੰਚ ਦਲਵੀਰ ਸਿੰਘ ਪਿੰਡ ਰਈਆ, ਦਵਿੰਦਰ ਸਿੰਘ ਪੁੱਤ ਨਿਰੰਜਨ ਸਿੰਘ, ਮਾਸਟਰ ਹਰਭਜਨ ਸਿੰਘ, ਸੀਨੀਅਰ ਪੱਤਰਕਾਰ ਅਮੀਰ ਸ਼ਰਮਾ Hoshiarpur Focus, Satnam Singh Arhtiya, Manjeet Singh Italy, Lucky England, Balwinder Singh Kallian, chief manager Gurbakhsh Singh, Ravi Happy, Raju Pahadia, Gurvinder Singh, Malkit Singh Bhira, ਪਿੰਡ ਮਨਸੂਰਪੁਰ ਸਾਬਕਾ ਸਰਪੰਚ ਰਜਿੰਦਰ ਕੁਮਾਰ, ਸੁਖਵਿੰਦਰ ਸਿੰਘ ਘੋਕ, ਮਾਨੀ ਤਸਮਸੀ, ਕਿਰਨਜੀਤ ਕੌਰ, ਮਨਜੀਤ ਕੌਰ, ਦਵਿੰਦਰ ਕੌਰ ਕੈਨੇਡਾ, ਹਰਵਿੰਦਰ ਕੌਰ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਤੇ ਸਮਾਜ ਸੇਵਕ ਮੌਜੂਦ ਸਨ।
ਜੋ ਅੱਜ ਮਨਸੂਰਪੁਰ ਦੀ ਬੇਟੀ ਨੇ ਸੰਦੀਪ ਨੇ ਪ੍ਰਾਈਜ਼ ਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਮੇਰਾ ਪਿੰਡ ਵੀ ਮਨਸੂਰਪੁਰ ਹੈ, ਜਿਵੇਂ ਸਾਰੇ ਤੁਸੀਂ ਜਾਣਦੇ ਹੋ। ਇਹ ਬੇਟੀ ਸਾਡੀ ਸੰਦੀਪ ਕੌਰ ਨੇ, ਸਰਦਾਰ ਬਲਵਿੰਦਰ ਸਿੰਘ ਦੀ ਬੇਟੀ ਹੈ, ਇਹਨੇ ਪੂਰੇ ਮਨਸੂਰਪੁਰ ਦਾ ਹੀ ਨਹੀਂ, ਪੂਰੇ ਹਲਕੇ ਮੁਕੇਰੀਆਂ ਦਾ ਨਾਮ ਉੱਚਾ ਕੀਤਾ ਹੈ। ਇਹ ਬੀਐਸਸੀ ਸੌਫਟਵੇਅਰ ਡਿਵੈਲਪਮੈਂਟ ਵਿੱਚ ਯੂਨੀਵਰਸਿਟੀ 'ਚ ਟੌਪ ਕੀਤਾ ਇਹਨਾਂ ਨੇ, ਸੋ ਉਹਨਾਂ ਨੂੰ ਗੋਲਡ ਮੈਡਲ ਮਿਲਿਆ। ਇਹ ਮੈਂ ਪੂਰੇ ਮਨਸੂਰਪੁਰ ਨੂੰ ਦੇ ਨਾਲ ਨਾਲ ਪੂਰੇ ਹਲਕਾ ਮੁਕੇਰੀਆਂ ਨੂੰ ਮੁਬਾਰਕਬਾਦ ਦਿੰਦਾ। ਔਰ ਇਹ ਕੁੜੀ, ਲੜਕੀ ਸਾਡੀ, ਬੇਟੀ ਸਾਡੀ ਇੱਕ ਮਾਈਲਸਟੋਨ ਸਥਾਪਿਤ ਹੋਏਗੀ। ਮੈਂ ਬਾਕੀ ਬੱਚਿਆਂ ਨੂੰ ਇਹ ਕਹਿਣਾ ਕਿ ਪੜ੍ਹੋ ਲਿਖੋ, ਕੁਝ ਬਣੋ ਤੇ ਫਿਰ ਚਾਹੇ ਬਾਹਰ ਵੀ ਚਲ ਜਾਓ, ਕੋਈ ਗੱਲ ਨਹੀਂ, ਪਰ ਇੱਥੇ ਪਹਿਲਾਂ ਕੁਝ ਬਣ ਕੇ ਕਰਕੇ ਫਿਰ ਜਾਓ। ਇਸ ਲਈ ਮੈਂ ਅੱਜ ਮਨਸੂਰਪੁਰ ਆਇਆ, ਆਪਣੇ ਪਿੰਡ ਆਇਆ ਤੇ ਮੈਂ ਆਪਣੀ ਬੇਟੀ ਨੂੰ, ਉਹਦੇ ਪਰਿਵਾਰ ਨੂੰ, ਸਾਰੇ ਆਪਣੇ ਭਰਾਵਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤਾਂ ਕਿ ਸਾਡੀ ਬੇਟੀ ਨੇ ਸਾਡਾ ਤੇ ਪੂਰੇ ਹਲਕੇ ਮੁਕੇ।
ਸੰਦੀਪ ਕੌਰ ਹੈ ਅਤੇ ਮੈਂ ਐਸ ਪੀ ਐਨ ਕਾਲਜ ਤੋਂ ਬੀਵੋਕ ਸੇ ਸੋਫਟਵੇਅਰ ਡਿਵੈਲਪਮੈਂਟ ਵਿੱਚ ਫਸਟ ਆਈ ਹਾਂ ਪੂਰੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਅਤੇ ਮੈਨੂੰ ਮਾਣ ਹੈ ਕਿ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਅਤੇ ਆਪਣੇ ਮਾਂ ਮਾਂ ਪਿਓ ਦਾ ਨਾਂ ਉੱਚਾ ਕੀਤਾ। Thank you.
ਬਾਕੀ ਬੱਚਿਆਂ ਨੂੰ ਕੀ ਪ੍ਰੇਰਨਾ ਤੁਹਾਡੇ ਵੱਲੋਂ?
ਬਾਕੀ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਹਰ ਦਾ ਥੋੜ੍ਹਾ ਘੱਟ ਸੋਚੋ ਅਤੇ ਪੜ੍ਹਨ ਪੜ੍ਹਨ ਵੱਲ ਜ਼ਿਆਦਾ ਧਿਆਨ ਦੇਵੋ ਅਤੇ ਆਪਣਾ ਫਿਊਚਰ ਸੇਵ ਕਰੋ। Thank you.
ਉਹਦੇ ਆਪਣੇ ਮਾਤਾ ਪਿਤਾ ਔਰ ਪਿੰਡ ਦਾ।
ਪੂਰੇ ਆਪਣੇ ਮਾਤਾ ਪਿਤਾ ਦਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰੋ।
ਮੈਂ ਕਮਲਜੀਤ ਕੌਰ, ਆਂਗਣਵਾੜੀ ਵਰਕਰ। ਮੇਰੀ ਬੇਟੀ ਸੰਦੀਪ ਕੌਰ ਨੇ ਬੀਵੋਕ 'ਚੋਂ ਫਸਟ ਪ੍ਰਾਈਜ਼, ਪਿੰਡ ਮਨਸੂਰਪੁਰ ਫਸਟ ਪ੍ਰਾਈਜ਼ ਲਿਆ ਉਹਨਾਂ ਨੇ। ਮੈਨੂੰ ਮਾਣ ਹੈ ਕਿ ਚਲੋ ਸਾਰੇ ਬੱਚੇ ਅ ਪੜ੍ਹਨ ਲਿਖਣ ਅਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਤੁਹਾਡੀ ਬੇਟੀ ਪ੍ਰਾਈਜ਼ ਲੈ ਕੇ ਆਈ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਬੇਟੀ ਫਸਟ ਪ੍ਰਾਈਜ਼ ਲੈ ਕੇ ਆਈ ਰਾਸ਼ਟਰਪਤੀ ਰਾਸ਼ਟਰਪਤੀ ਕੋਲੋਂ।
ਠੀਕ।